ਇੰਨੇ ਨੂੰ ਨਾ ਜੰਗਲ ਵਿੱਚ ਇੱਕ ਭੂਮੀ ਦਾ ਮਾਲਕ ਹੈ, ਭੂਮੀਆਂ, ਪਰ ਆਦਤ ਕੀ ਪਈ ਹੋਈ ਹੈ ਚੋਰੀਆਂ ਕਰਨ ਦੀ, ਠੱਗੀਆਂ ਮਾਰਨ ਦੀ, ਲੋਕਾਂ ਨੂੰ ਲੁੱਟਣ ਦੀ। ਇੱਕ ਮਨ ਵਿੱਚ ਭੁਲੇਖਾ ਹੈ ਵੀ ਸ਼ਾਇਦ ਬੱਚੇ ਇਦਾਂ ਹੀ ਪਾਲੇ ਜਾਂਦੇ ਆ। ਜੰਗਲ ਵਿੱਚ ਫਿਰਦਾ ਫਿਰਾਉਂਦਾ ਜਦੋਂ ਆਵਾਜ਼ ਸੁਣੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਆ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਤੇਜ ਪ੍ਰਤਾਪ ਦੇਖ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਨਹੀਂ ਬੁਲਾਇਆ, Bhai ਮਰਦਾਨਾ ਜੀ ਨੂੰ ਬੁਲਾਇਆ। ਕੌਣ ਹੋ ਤੁਸੀਂ? ਬਸ ਅਸੀਂ ਆਮ ਇਨਸਾਨ ਹੈ ਜੀ, ਸਫ਼ਰ ਕਰਦੇ ਹਾਂ। ਉਹ ਭੂਮੀਆਂ ਚੋਰ ਕਹਿੰਦਾ ਵੀ ਤੁਸੀਂ ਆਮ ਇਨਸਾਨ ਤਾਂ ਨਹੀਂ ਹੋ ਸਕਦੇ, ਤੁਹਾਡੇ ਚਿਹਰੇ ਦੱਸਦੇ ਆ, ਤੁਹਾਡੇ ਚਿਹਰਿਆਂ ਦਾ ਨੂਰ ਦੱਸਦਾ ਹੈ, ਤੁਸੀਂ ਆਮ ਬੰਦੇ ਨਹੀਂ ਹੋ। ਫਿਰ Bhai ਮਰਦਾਨਾ ਜੀ ਆਖਣ ਲੱਗੇ ਕਿ ਜਿਨ੍ਹਾਂ ਦੇ ਨਾਲ ਅਸੀਂ ਰਹਿੰਦੇ ਆ, ਇਹ ਦੁਨੀਆ ਨੂੰ ਤਾਰਨ ਵਾਸਤੇ ਖੁਦ ਅਕਾਲ ਪੁਰਖ Waheguru ਦਾ ਰੂਪ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਆਖੋ ਸਤਨਾਮ। ਇਹਨਾਂ ਨੇ ਸਾਨੂੰ ਦੱਸਿਆ ਕਿ ਜੋ ਜੋ ਦਿਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਇੱਕ ਦਿਨ ਇਹ ਸਰੀਰ ਨੇ ਰਾਖ ਬਣ ਜਾਣਾ ਤੇ ਮੈਨੂੰ ਦੱਸਿਆ ਕਿ ਗੁਰੂ ਨਾਨਕ ਦੇ ਉਸ ਪਰਮਾਤਮਾ ਦੇ ਰੱਬ ਦੇ ਗੀਤ ਗਾਇਆ ਕਰ। ਅੱਛਾ, ਸਾਹਮਣੇ ਜਾ ਕੇ ਬੈਠ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਬੋਲੇ, ਆਓ Bhai, ਤੇਰਾ ਨਾਂ ਦੱਸ ਕੀ ਹੈ? ਕਹਿੰਦਾ ਮਹਾਰਾਜ ਮੇਰਾ ਨਾਮ ਭੂਮੀਆਂ ਚੋਰ ਹੈ। ਉਹ ਕਹਿੰਦਾ ਵੀ ਨਾਵਾਂ ਦੇ ਨਾਲ ਬੜਾ ਕੁਛ ਲੱਗਦਾ, ਵੇਖਿਆ ਬੜੇ ਗੋਤ ਲੱਗਦੇ ਆ, ਪਰ ਆ ਤੇਰੇ ਨਾਂ ਨਾਲ ਚੋਰ ਲੱਗਦਾ ਪਹਿਲੀ ਵਾਰ ਵੇਖਿਆ। ਜਾਂ ਤੂੰ ਸੱਚ ਬੋਲਿਆ, ਕੀ ਚੋਰੀਆਂ ਕਰਦਾ ਹੈ? ਕਹਿੰਦਾ ਹਾਂ ਮਹਾਰਾਜ, ਮੇਰਾ ਕੰਮ ਹੀ ਇਹ ਹੈ, ਚੋਰੀਆਂ ਕਰਨੀਆਂ, ਠੱਗੀਆਂ ਮਾਰਨੀਆਂ, ਮੈਂ ਇਹੀ ਕੰਮ ਕਰਦਾ। ਗੁਰੂ ਨਾਨਕ ਪਾਤਸ਼ਾਹ ਨੇ ਦ੍ਰਿਸ਼ਟੀ ਪਾਈ, ਕਾਹਦੇ ਲਈ ਕਰਦਾ ਵੀ ਇਹ ਕੰਮ? ਬੱਚੇ ਪਾਲਣ ਲਈ ਕਰਦਾ ਜੀ, ਆਪਣੇ ਬੱਚੇ ਪਾਲਦਾ, ਧਨ ਲਿਆਉਣਾ। ਮਹਾਰਾਜ ਕਹਿੰਦੇ ਤੈਨੂੰ ਪਤਾ ਹੈ ਸੁਤਦਾਰਾ ਪੈ ਆਨ ਲਟਾਵੈ, ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤਦਾਰਾ ਪੈ ਆਨ ਲੁਟਾਵੈ। ਤੂੰ ਪਰਾਇਆ ਧਨ ਚੁਰਾ ਕੇ ਕਿਸੇ ਦਾ ਹੱਕ ਆਪਣੇ ਬੱਚਿਆਂ ਨੂੰ ਦੇ ਦੇਣਾ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਤੈਨੂੰ ਇਹ ਠੱਗੀਆਂ ਚੋਰੀਆਂ ਨਹੀਂ ਕਰਨੀਆਂ ਚਾਹੀਦੀਆਂ। ਤੈਨੂੰ ਪ੍ਰਮਾਤਮਾ ਨੇ ਸਰੀਰ ਦਿੱਤਾ ਹੈ, ਸਵਾਸ ਦਿੱਤੇ ਆ, ਤੈਥੋਂ ਲੇਖਾ ਲਿਆ ਜਾਣਾ ਹੈ। ਕਹਿੰਦਾ ਮਹਾਰਾਜ ਲੇਖਾ ਕੀ ਹੁੰਦਾ ਹੈ? ਲੇਖਾ ਇਹ ਹੁੰਦਾ ਜਿਵੇਂ ਬੱਚੇ ਨੂੰ ਆਪਾਂ ਕੋਈ ਮਾਇਆ ਦੇ ਕੇ ਸਮਾਨ ਲੈਣ ਭੇਜ ਦਈਏ ਤੇ ਫਿਰ ਮਾਤਾ ਪਿਤਾ ਹਿਸਾਬ ਮੰਗਦੇ ਆ ਵੀ ਕਿੱਥੇ ਖਰਚ ਕੇ ਆਇਆ। ਇਸ ਤਰ੍ਹਾਂ ਤੈਨੂੰ ਪ੍ਰਮਾਤਮਾ ਨੇ ਸਵਾਸ ਦਿੱਤੇ ਐ, ਤੈਥੋਂ ਲੇਖਾ ਲਿਆ ਜਾਣਾ ਕਿ ਜਿਹੜੇ ਸਵਾਸ ਤੈਨੂੰ ਦਿੱਤੇ ਸੀ ਉਹ ਕਿੱਥੇ ਖਰਚ ਕੇ ਆਇਆ। ਆਖੋ ਸਤਨਾਮ। ਉਹ ਕਿੱਥੇ ਖਰਚੇ ਆ ਭਾਈ, ਕਿਹੋ ਜਿਹੇ ਕੰਮਾਂ ਤੇ ਖਰਚੇ ਐ? ਜਿਹੜੇ ਸਵਾਸ ਤੈਨੂੰ ਪ੍ਰਮਾਤਮਾ ਨੇ ਦਿੱਤੇ ਐ, ਲੇਖਾ ਮੰਗਿਆ ਜਾਣਾ। ਭੂਮੀਆਂ ਚੋਰ ਕਹਿੰਦਾ ਮਹਾਰਾਜ ਮੇਰੀਆਂ ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਭੈ ਆਉਣ ਲੱਗ ਪਿਆ, ਮੈਨੂੰ ਤੇ ਡਰ ਆਉਣ ਲੱਗ ਪਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਡਰਨਾ ਨਹੀਂ, ਸਮਝਣਾ ਹੈ। ਮੇਰਾ ਮਨ ਕਰਦਾ ਕਿ ਮੈਂ ਚੋਰੀਆਂ ਠੱਗੀਆਂ ਛੱਡ ਦੇਵਾਂ। ਅੱਛਾ, ਪਰ ਮੈਨੂੰ ਕੋਈ ਸੌਖਾ ਜਿਹਾ ਤਰੀਕਾ ਦੱਸੋ ਤੇ ਮੈਨੂੰ ਇਹ ਛੱਡਣਾ ਬਹੁਤ ਮੁਸ਼ਕਲ ਹੈ। ਮਹਾਰਾਜ ਕਹਿੰਦੇ ਫਿਰ ਤੈਨੂੰ ਤਰੀਕਾ ਦੱਸਦੇ ਆਂ, ਤੈਨੂੰ ਬਚਨ ਮੰਨਣੇ ਪੈਣਗੇ। ਤਿੰਨ ਕੁ ਬਚਨ ਸਾਡੇ ਮੰਨ ਲਈ। ਮੈਂ ਤੁਹਾਡੇ ਬਚਨ ਕਿਉਂ ਮੰਨਾਂ? ਮਹਾਰਾਜ ਕਹਿੰਦੇ ਜੇ ਬਚਨ ਮੰਨੇਗਾ ਭਲਾ ਫੇਰ ਹੀ ਹੋਣਾ। ਆਖੋ ਸਤਨਾਮ। ਤੈਨੂੰ ਬਚਨ ਮੰਨਣੇ ਪੈਣੇ ਆ। ਇੱਕ ਗੱਲ ਜ਼ਰੂਰ ਹੈ, ਭਾਵੇਂ ਚੋਰੀਆਂ ਵੀ ਕਰਦਾ ਰਹੀਂ। ਫਿਰ ਇਹਦਾ ਮਨ ਕੁਛ ਖੜ ਗਿਆ। ਕਹਿੰਦਾ ਇਹੋ ਜਿਹੇ ਬਚਨ, ਇਹ ਬਚਨ ਤੇ ਮੈਂ ਕਮਾਵਾਂਗਾ। ਕਹਿੰਦੇ ਪੱਕਾ ਵਾਅਦਾ ਕਰ ਵੀ ਬਚਨ ਤੋਂ ਨਹੀਂ ਤਿੜਕਣਾ। ਜਿਹੜਾ ਬਚਨ ਤੋਂ ਥਿੜਕ ਜਾਂਦਾ ਹੈ ਨਾ ਬੰਦਾ, ਉਹ ਫਿਰ ਗੁਰੂ ਦਾ ਪਿਆਰਾ ਨਹੀਂ ਰਹਿੰਦਾ, ਉਹ ਕੱਚਾ ਹੁੰਦਾ ਹੈ। ਬਚਨ ਕਰੇ ਜੋ ਖਿਸਕ ਜਾਏ ਸੋਈ ਨਰ ਕੱਚਾ। ਉਹ ਕੱਚਾ ਹੁੰਦਾ ਹੈ ਜਿਹੜਾ ਬਚਨ ਤੋਂ ਥਿੜਕ ਜਾਂਦਾ ਹੈ। ਕਹਿੰਦਾ ਹਾਂ ਮਹਾਰਾਜ, ਮੈਂ ਬਚਨ ਜ਼ਰੂਰ ਕਮਾਵਾਂਗਾ, ਤੁਹਾਡੇ ਬਚਨ ਤੋਂ ਨਹੀਂ ਥਿੜਕਾਂਗਾ, ਜੋ ਮਰਜ਼ੀ ਹੋ ਜਾਏ। ਕਹਿੰਦੇ ਫਿਰ ਚੇਤੇ ਰੱਖ, ਪਹਿਲਾ ਬਚਨ ਤੇ ਇਹ ਹੈ ਵੀ ਤੈਂ ਝੂਠ ਨਹੀਂ ਬੋਲਣਾ।
ਦੂਜਾ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਜਿਹਦਾ ਨਮਕ ਖਾ ਲਿਆ ਨਾ, ਉਹਦਾ ਮਾੜਾ ਨਹੀਂ ਕਰਨਾ, ਉਹਦੇ ਨਾਲ ਚੋਰੀ, ਉਹਦੇ ਨਾਲ ਠੱਗੀ ਨਹੀਂ ਮਾਰਨੀ। ਤੀਸਰਾ ਬਚਨ ਇਹ ਹੈ ਵੀ ਗਰੀਬ ਮਾਰ ਨਾ ਕਰਨੀ ਹੈ ਤੇ ਨਾ ਹੋਣ ਦੇਣੀ ਹੈ, ਚੋਰੀਆਂ ਭਾਵੇਂ ਕਰਦਾ ਰਹੀਂ। ਤਾਰਨ ਦਾ ਤਰੀਕਾ ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਕਹਿੰਦਾ ਠੀਕ ਹੈ ਮਹਾਰਾਜ, ਮੈਂ ਤੁਹਾਡਾ ਬਚਨ ਜ਼ਰੂਰ ਕਮਾਵਾਂਗਾ। ਐਸੇ ਬਚਨ ਸੁਣੇ ਹੁਣ ਕੁਛ ਟਾਈਮ ਲੰਘਿਆ, ਚੋਰੀ ਕਰਨ ਨੂੰ ਮਨ ਨਾ ਕੀਤਾ, ਪਰ ਆਦਤ ਜਿਹੜੀ ਹੁੰਦੀ ਹੈ ਨਾ ਪਿਆਰ, ਜਿਹੜੀ ਆਦਤ ਇੱਕ ਵਾਰੀ ਪੈ ਜਾਏ ਉਹਨੂੰ ਛੱਡਣਾ ਬੜਾ ਮੁਸ਼ਕਲ ਹੁੰਦਾ ਹੈ। ਕੋਈ ਵੀ ਆਦਤ ਹੈ, ਆਦਤ ਜਿਹੜੀ ਪੱਕ ਜਾਂਦੀ ਹੈ ਉਹ ਬੰਦੇ ਮਾਰ ਜ਼ਰੂਰ ਖਾ ਲੈਂਦੇ ਆ, ਪਰ ਆਦਤ ਨਹੀਂ ਛੱਡ ਸਕਦੇ। ਇਸ ਕਰਕੇ ਹਮੇਸ਼ਾ ਐਸੀ ਆਦਤ ਨਾ ਪਵੇ, ਮਾੜੀ ਆਦਤ, ਕਿ ਛੱਡਣੀ ਮੁਸ਼ਕਲ ਹੋ ਜਾਏ। ਘਰ ਗਿਆ, ਜਾ ਕੇ ਆਰਾਮ ਕੀਤਾ, ਕਾਫੀ ਦਿਨ ਲੰਘੇ। ਹੁਣ ਮਨ ਕਰਨ ਲੱਗ ਪਿਆ, ਕਿਉਂਕਿ ਹੋਰ ਕਮਾਈ ਕੋਈ ਔੜਦੀ ਨਹੀਂ ਕਰਨੀ, ਚੋਰੀਆਂ ਕਰਦਾ ਸੀ। ਮਨ ਵਿੱਚ ਧਿਆਨ ਜਾਂਦਾ ਹੈ ਕਿ ਮਨਾ ਚੋਰੀ ਕਰੇ ਬਿਨਾਂ ਕੰਮ ਨਹੀਂ ਚੱਲਣਾ। ਚਲੋ ਆਪਾਂ ਕਿਹੜਾ ਫਿਰ ਕੋਈ ਗਰੀਬ ਮਾਰ ਕਰਨੀ ਆ, ਆਪਾਂ ਗਰੀਬ ਦੇ ਜਾਂਦੇ ਹੀ ਨਹੀਂ। ਇਹਨੇ ਸੋਚਿਆ ਵੀ ਕਿਉਂ ਨਾ ਚੋਰੀ ਵੀ ਰਾਜੇ ਦੇ ਮਹਿਲ ਵਿੱਚ ਕਰਦੇ ਆਂ, ਆਪਾਂ ਗਰੀਬ ਮਾਰ ਕਰਦੇ ਹੀ ਨਹੀਂ। ਇਹਨੇ ਤਿਆਰੀ ਕੀਤੀ ਕਿ ਘੋੜਾ ਲਿਆ, ਕਹਿੰਦੇ ਵਧੀਆ ਪੋਸ਼ਾਕ ਪਾਈ ਤੇ ਘੋੜੇ ਤੇ ਸਵਾਰ ਹੋ ਕੇ ਨਾ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ। ਰਾਜੇ ਦੇ ਮਹਿਲਾਂ ਜਾ ਮਹਿਲਾਂ ਅੱਗੇ ਜਦੋਂ ਗਿਆ, ਜਿਹੜੇ ਗੇਟ ਅੱਗੇ ਖੜੇ ਹੁੰਦੇ ਨੇ ਦਰਵਾਜ਼ੇ ਦੇ ਦਵਾਲ ਪਾਰ, ਤੇ ਉਹਨਾਂ ਨੇ ਪਹਿਰੇਦਾਰਾਂ ਨੇ ਪੁੱਛਿਆ ਵੀ ਕੌਣ ਹੈ ਤੂੰ? ਇਹਦੇ ਪਹਿਲੇ ਹੀ ਬਚਨ ਚੇਤੇ ਆ ਗਿਆ, ਕਹਿੰਦਾ ਵੀ ਇਹ ਕੀ ਪੁੱਛ ਲਿਆ ਇਹਨਾਂ ਨੇ, ਵੀ ਜੇ ਹੁਣ ਮੈਂ ਕਹਿੰਦਾ ਵੀ ਮੈਂ ਚੋਰ ਨਹੀਂ ਤਾਂ ਮੈਂ ਬਚਨ ਤੋਂ ਥਿੜਕਦਾ। ਮਹਾਰਾਜ ਨੇ ਕਿਹਾ ਸੀਗਾ ਵੀ ਝੂਠ ਨਹੀਂ ਬੋਲਣਾ। ਇਹ ਘੋੜੇ ਤੇ ਚੜਿਆ ਚੜਾਇਆ ਕਹਿੰਦਾ ਵੀ ਮੈਂ ਤਾਂ ਜੀ ਚੋਰ ਆ। ਉਹ ਹੱਸ ਪਏ, ਕਹਿੰਦੇ ਚੋਰ ਵੀ ਕਦੇ ਇਦਾਂ ਕਹਿੰਦਾ ਵੀ ਮੈਂ ਚੋਰ ਆ। ਉਹ ਕਹਿਣ ਲੱਗੇ, ਦੂਜਾ ਕਹਿੰਦਾ ਵੀ ਇਹ ਰਾਜੇ ਦਾ ਨਜ਼ਦੀਕੀ ਹੋਣਾ, ਆਪਾਂ ਨੂੰ ਮਜ਼ਾਕ ਕਰਦਾ ਹੈ, ਇਹਨੂੰ ਲੰਘ ਜਾਣ ਦਿਓ। ਕਹਿੰਦੇ ਜਾਓ ਜੀ, ਸਾਨੂੰ ਪਤਾ ਹੈ ਤੁਸੀਂ ਕੋਈ ਖਾਸ ਬੰਦੇ ਹੀ ਹੋ ਜਿਨ੍ਹਾਂ ਨੇ ਸਾਡੀ ਗੱਲ ਨੂੰ ਇਦਾਂ ਸਮਝਿਆ। ਅੰਦਰ ਚਲਾ ਗਿਆ।
ਰਾਜਾ ਆਪਣੇ ਮਹਿਲਾਂ ਵਿੱਚ ਸੁੱਤਾ ਪਿਆ ਤੇ ਜਦੋਂ ਇੱਧਰ ਉੱਧਰ ਵੇਖਿਆ, ਕਾਫੀ ਧਨ ਮਾਲ ਜੋ ਜੋ ਇਹਨੂੰ ਦਿਸਦਾ ਸੀ ਇਹਨੇ ਸਾਰਾ ਇਕੱਠਾ ਕਰ ਲਿਆ। ਇਕੱਠਾ ਕਰਕੇ ਜੋ ਵੀ ਸੋਨਾ ਚਾਂਦੀ ਜੋ ਵੀ ਇਹਨੂੰ ਮਿਲਿਆ, ਜੋ ਮਾਇਆ ਮਿਲੀ, ਜੋ ਮੋਹਰਾਂ ਮਿਲੀਆਂ, ਸਭ ਇਕੱਠੀਆਂ ਕਰ ਲਈਆਂ। ਇੱਕ ਗਠੜੀ ਬੰਨ੍ਹ ਲਈ। ਗਠੜੀ ਬੰਨ੍ਹ ਕੇ ਜਦੋਂ ਇਹਨੇ ਧਿਆਨ ਮਾਰਿਆ ਨਾ ਰਾਜੇ ਦੇ ਪਲੰਗ ਵੱਲ, ਤਾਂ ਰਾਜੇ ਦੇ ਸਿਰਹਾਣੇ ਇੱਕ ਕਟੋਰੀ ਪਈ ਹੈ। ਇਹ ਸੋਚਦਾ ਵੀ ਆਪਾਂ ਕਿਹੜਾ ਰਾਜਿਆਂ ਨਾਲ ਰੋਜ਼ ਹੀ ਬਹਿ ਕੇ ਖਾਣਾ ਹੈ, ਚੋਰੀਆਂ ਕਰਨ ਵਾਲੇ ਬੰਦੇ ਆ, ਆ ਸਿਰਹਾਣੇ ਕੀ ਪਿਆ ਵੇਖੀਏ ਤੇ ਸਹੀ ਰਾਜਾ ਖਾਂਦਾ ਕੀ ਹੈ, ਹੋ ਸਕਦਾ ਕੋਈ ਵਧੀਆ ਪਦਾਰਥ ਹੋਵੇ ਜਾਂ ਵਧੀਆ ਦਵਾਈ ਹੋਵੇ। ਹੁਣ ਰਾਜਾ ਪ੍ਰਸ਼ਾਦੇ ਤੋਂ ਬਾਅਦ ਇੱਕ ਚੂਰਨ ਛਕਦਾ ਸੀ। ਇਹਨੇ ਕਟੋਰੀ ਵੱਲ ਵੇਖਿਆ, ਜਾ ਕੇ ਕਟੋਰੀ ਚੱਕੀ ਤੇ ਚੂੰਡੀ ਭਰੀ, ਉਹਦੇ ਵਿੱਚੋਂ ਫੱਕਾ ਮਾਰ ਲਿਆ। ਜਦੋਂ ਵੇਖਿਆ ਉਹ ਚੂਰਨ ਖਾਧਾ ਤੇ ਉਹਦੇ ਵਿੱਚ ਨਮਕ ਸੀ ਹੁਣ ਚੂਰਨ ਵਿੱਚ। ਇਹਨੇ ਸੋਚਿਆ ਵੀ ਇਹ ਕੀ ਮੈਂ ਕਰ ਲਿਆ, ਪਹਿਲੇ ਬਚਨ ਤੋਂ ਮੈਂ ਨਿਕਲਿਆ, ਦੂਜਾ ਬਚਨ ਕਿਹਾ ਸੀ ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਹ ਤੇ ਲੂਣ ਖਾਧਾ ਗਿਆ, ਹੁਣ ਕਿਵੇਂ ਕਰਾਂਗੇ? ਇਹ ਤੇ ਬਚਨ ਬਚਨ ਨਹੀਂ ਮਨਾ ਮਿਲਣਾ ਵਾਰ-ਵਾਰ। ਇੱਕ ਵਾਰੀ ਗੁਰੂ ਨਾਨਕ ਮਹਾਰਾਜ ਮਿਲੇ, ਕੀ ਪਤਾ ਕਦੋਂ ਮਿਲਣਗੇ, ਚੋਰੀਆਂ ਤਾਂ ਫੇਰ ਵੀ ਕਰ ਲਾਂਗੇ। ਇਹਨੇ ਕਹਿੰਦੇ ਸਮਾਨ ਸੀ ਨਾ ਜਿਹੜਾ, ਉੱਥੇ ਹੀ ਛੱਡ ਦਿੱਤਾ ਸਾਰਾ। ਛੱਡ ਕੇ ਤੇ ਘੋੜੇ ਨੂੰ ਅੱਡੀ ਲਾਈ, ਚਲਾ ਗਿਆ ਘਰ ਆਪਣੇ। ਸਵੇਰ ਨੂੰ ਜਦੋਂ ਰਾਜਾ ਉੱਠਿਆ, ਉਥਲ ਪੁਥਲ ਵੇਖੀ, ਇੱਕ ਸਮਾਨ ਜਾ ਪਿਆ, ਵੇਖਿਆ ਵੀ ਇਹ ਤੇ ਇਦਾਂ ਲੱਗਦਾ ਵੀ ਰਾਤ ਕੋਈ ਬੰਦਾ ਆਇਆ ਹੋਵੇ। ਜਦੋਂ ਵੇਖਿਆ ਸਮਾਨ ਇੱਧਰ ਉੱਧਰ ਖਿੰਡਿਆ ਤੇ ਇੱਕ ਪਾਸੇ ਉਹ ਗਠੜੀ ਪਈ ਹੈ, ਗਹਿਣਿਆਂ ਵਾਲੀ, ਸਮਾਨ ਇਕੱਠਾ ਕੀਤਾ ਹੋਇਆ। ਪਹਿਰੇਦਾਰਾਂ ਨੂੰ ਬੁਲਾਇਆ, ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਾ ਰਾਤ ਮੈਨੂੰ ਕੋਈ ਮਾਰ ਸਕਦਾ ਸੀ, ਬੰਦਾ ਆਇਆ ਇੱਥੇ ਰਾਤ ਚੋਰੀ ਕਰਨ ਵਾਸਤੇ ਆਇਆ, ਤੁਹਾਨੂੰ ਪਤਾ ਨਹੀਂ ਲੱਗਿਆ? ਉਹ ਕਹਿੰਦੇ ਜੀ ਬੰਦਾ ਆਇਆ ਸੀ ਜ਼ਰੂਰ, ਪਰ ਅਸੀਂ ਇਹਨੂੰ ਪੁੱਛਿਆ ਵੀ, ਉਹ ਕਹਿੰਦਾ ਮੈਂ ਤੇ ਚੋਰ ਹਾਂ। ਅਸੀਂ ਕਿਹਾ ਮਜ਼ਾਕ ਕਰਦਾ ਹੋਣਾ, ਤੁਹਾਡਾ ਨਜ਼ਦੀਕੀ ਆ, ਅਸੀਂ ਅੱਗੇ ਲੰਘਾਤਾ, ਸਾਨੂੰ ਨਹੀਂ ਪਤਾ ਸੀ, ਗਲਤੀ ਸਾਥੋਂ ਹੋਈ ਹੈ। ਰਾਜਾ ਕਹਿੰਦਾ ਸਜ਼ਾ ਮਿਲੇਗੀ। ਉਹ ਕਹਿੰਦੇ ਮਾਫ ਕਰ ਦਿਓ ਜੀ। ਕਹਿੰਦੇ ਨਹੀਂ, ਤੁਹਾਨੂੰ ਮੈਂ ਸਜ਼ਾ ਦਿਆਂਗਾ ਤਾਂ ਕੱਲ੍ਹ ਨੂੰ ਹੋਰ ਵੇਖਣਗੇ ਤੇ ਚੋਰੀ ਨਹੀਂ ਕਰਨਗੇ। ਕਹਿੰਦੇ ਰਾਜੇ ਨਾ ਜਦੋਂ ਕੋਈ ਐਸਾ ਕੰਮ ਕਰਦੇ ਤੇ ਇਕੱਠ ਕਰਦੇ, ਉੱਥੇ ਢੰਡੋਰਾ ਫਿਰਾ ਦਿੱਤਾ ਕਿ ਰਾਤ ਰਾਜੇ ਦੇ ਮਹਿਲ ਵਿੱਚ ਚੋਰ ਆਇਆ ਸੀ ਤੇ ਉਹਨੇ ਪਹਿਰੇਦਾਰਾਂ ਨੂੰ ਸਜ਼ਾ ਦੇਣੀ ਆ ਤੇ ਇਕੱਠੇ ਹੋ ਜਾਣ ਸਾਰੇ ਲੋਕ। ਜਦੋਂ ਜਾਂਦੇ ਆ ਰਾਜੇ ਦੇ ਮਹਿਲਾਂ ਵੱਲ ਤੇ ਗੱਲਾਂ ਕਰਦੇ ਜਾਂਦੇ ਆ ਵੀ ਚੋਰ ਆਇਆ ਸੀ ਤੇ ਪਹਿਰੇਦਾਰਾਂ ਤੋਂ ਧਿਆਨ ਨਹੀਂ ਰਿਹਾ, ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਹੈ। ਹੁਣ ਸੁਣ ਲਿਆ ਭੂਮੀਏ ਚੋਰ ਨੇ ਵੀ ਵੀ ਇਹ ਤਾਂ ਗੱਲ ਹੀ ਗਲਤ ਹੋ ਗਈ। ਜਦੋਂ ਪੁੱਛਿਆ ਕਿਸੇ ਨੂੰ ਕਿੱਧਰ ਜਾ ਰਹੇ ਹੋ, ਮਨਾ ਤੀਸਰਾ ਬਚਨ ਯਾਦ ਆ ਗਿਆ ਕਿ ਗਰੀਬ ਮਾਰ ਨਹੀਂ ਕਰਨੀ, ਨਾ ਹੋਣ ਦੇਣੀ ਹੈ। ਇਹ ਚੋਰੀ ਮੈਂ ਕਰਨ ਗਿਆ ਸੀ ਤੇ ਸਜ਼ਾ ਪਹਿਰੇਦਾਰਾਂ ਨੂੰ ਮਿਲਣੀ ਹੈ, ਉਹਨਾਂ ਦਾ ਕਸੂਰ ਕੋਈ ਨਹੀਂ। ਪਤਾ ਕੀਤਾ, ਜਦੋਂ ਪਤਾ ਲੱਗਿਆ ਵੀ ਆਹ ਗੱਲ ਹੈ ਤੇ ਇਹ ਘੋੜੇ ਤੇ ਚੜ੍ਹਿਆ ਉਵੇਂ ਪਹੁੰਚ ਗਿਆ ਰਾਜੇ ਦੇ ਮਹਿਲਾਂ ਵਿੱਚ। ਜਾ ਕੇ ਕੋਲ ਖੜ ਗਿਆ, ਕਹਿੰਦਾ ਜੀ ਇੱਕ ਮਿੰਟ ਰੁਕ ਜਾਓ, ਇਹਨਾਂ ਨੂੰ ਕੁਛ ਨਾ ਕਹੋ, ਇਹ ਜੋ ਵੀ ਕੀਤਾ ਮੈਂ ਕੀਤਾ ਹੈ। ਕਹਿੰਦੇ ਅੱਛਾ, ਤੂੰ ਮਾਰ ਖਾਣ ਲਈ ਕਿਵੇਂ ਆ ਗਿਆ? ਕਹਿੰਦਾ ਜੀ ਮੈਂ ਤੁਹਾਨੂੰ ਦੱਸਦਾ ਹਾਂ, ਪਰ ਇਹਨਾਂ ਦਾ ਕੋਈ ਕਸੂਰ ਨਹੀਂ, ਇਹ ਚੋਰੀ ਹੈ ਜਿਹੜੀ ਮੈਂ ਕੀਤੀ ਹੈ। ਉਹ ਕਹਿੰਦੇ, ਰਾਜਾ ਕਹਿੰਦਾ ਕਮਾਲ ਹੈ, ਚਲੋ ਚੋਰੀ ਤੈਂ ਕੀਤੀ ਹੈ, ਤੂੰ ਇਦਾਂ ਦੱਸ ਵੀ ਚੋਰੀ ਕਰਨ ਤੇ ਚਲੋ ਤੂੰ ਆ ਗਿਆ, ਸਮਾਨ ਸਾਰਾ ਇਕੱਠਾ ਕਰ ਲਿਆ ਤੇ ਛੱਡ ਕਾਹਦੇ ਲਈ ਗਿਆ, ਲੈ ਕੇ ਕਿਉਂ ਨਹੀਂ ਗਿਆ? ਦੱਸੀ ਸਾਰੀ ਕਹਾਣੀ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਰੱਬੀ ਰੂਪ ਮੈਨੂੰ ਮਿਲੇ, ਉਹਨਾਂ ਨੇ ਮੈਨੂੰ ਬਚਨ ਦਿੱਤੇ ਸੀ, ਬਸ ਉਹ ਬਚਨਾਂ ਨੂੰ ਮੈਂ ਨਿਭਾਉਣ ਦੇ ਵਿੱਚ ਨਾ ਇਹ ਲੈ ਕੇ ਨਹੀਂ ਗਿਆ। ਕਿਸ ਤਰ੍ਹਾਂ? ਕਹਿੰਦੇ ਇੱਕ ਤੇ ਕਿਹਾ ਸੀ ਵੀ ਝੂਠ ਨਹੀਂ ਬੋਲਣਾ, ਤੁਹਾਡੇ ਪਹਿਰੇਦਾਰਾਂ ਨੇ ਪੁੱਛਿਆ ਤੁਸੀਂ ਕੌਣ ਹੋ, ਮੈਂ ਦੱਸਿਆ ਵੀ ਮੈਂ ਚੋਰ ਹਾਂ, ਇਹਨਾਂ ਦੀ ਸਮਝ ਸੀ ਮੈਨੂੰ ਲੰਘਾਤਾ। ਦੂਸਰਾ ਕਹਿੰਦਾ ਮੈਂ ਚੋਰੀ ਵੀ ਕਰ ਲਈ, ਸਮਾਨ ਇਕੱਠਾ ਕਰ ਲਿਆ, ਰਾਜਨ ਤੇਰੇ ਸਰਾਣੇ ਪਈ ਸੀ ਕਟੋਰੀ, ਮੈਥੋਂ ਨਮਕ ਖਾਧਾ ਗਿਆ, ਮਹਾਰਾਜ ਨੇ ਕਿਹਾ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਮੈਂ ਛੱਡ ਗਿਆ। ਦੂਸਰਾ ਕਿਹਾ ਸੀ ਵੀ ਗਰੀਬ ਮਾਰ ਨਹੀਂ ਕਰਨੀ, ਇਹਨਾਂ ਦਾ ਕੋਈ ਕਸੂਰ ਨਹੀਂ ਜਿਨ੍ਹਾਂ ਨੂੰ ਤੂੰ ਪਕੜੀ ਖੜਾ ਹੈ, ਇਹਨਾਂ ਨੂੰ ਛੱਡ ਦੇ, ਮੈਂ ਜੋ ਸਜ਼ਾ ਦੇਣੀ ਹੈ ਉਹ ਮੈਨੂੰ ਦਿਓ, ਪਰ ਇਹ ਗਰੀਬ ਮਾਰ ਨਾ ਕਰੋ, ਮੈਂ ਬਚਨਾਂ ਤੋਂ ਕਦੇ ਮੁਨਕਰ ਨਹੀਂ ਹੋਵਾਂਗਾ। ਜੋ ਮੈਂ ਕਿਹਨੇ ਦਿੱਤੇ ਵਚਨ? ਗੁਰੂ ਨਾਨਕ ਦੇਵ ਜੀ ਨੇ। ਕੌਣ ਗੁਰੂ ਨਾਨਕ? ਰੱਬੀ ਰੂਪ। ਕਹਿੰਦੇ ਅੱਛਾ, ਕਦੇ ਤੂੰ ਇਹ ਇਹਨਾਂ ਬਚਨਾਂ ਤੋਂ ਨਹੀਂ ਥਿੜਕੇਂਗਾ? ਕਹਿੰਦਾ ਨਾ ਜੀ, ਕਦੇ ਮੈਂ ਝੂਠ ਨਹੀਂ ਬੋਲਾਂਗਾ, ਕਦੇ ਨਮਕ ਹਰਾਮ ਨਹੀਂ ਕਰਾਂਗਾ, ਕਦੇ ਗਰੀਬ ਮਾਰ ਨਹੀਂ ਕਰਾਂਗਾ। ਉਹ ਰਾਜੇ ਦਾ ਮਨ ਜਿੱਤ ਲਿਆ। ਕਹਿੰਦਾ ਮੇਰਾ ਤੇ ਮਨ ਜਿੱਤਿਆ ਗਿਆ, ਤੂੰ ਇੰਨਾ ਇਮਾਨਦਾਰ ਬੰਦਾ, ਮੇਰਾ ਦਿਲ ਆ ਗਿਆ ਤੇਰੇ ਤੇ। ਜੇ ਸੱਚਮੁੱਚ ਤੂੰ ਇਹ ਬਚਨ ਗੁਰੂ ਨਾਨਕ ਦੇਵ ਮਹਾਰਾਜ ਦੇ ਕਮਾਉਣਾ ਹੈ ਨਾ, ਅੱਜ ਤੋਂ ਬਾਅਦ ਤੂੰ ਚੋਰੀਆਂ ਕਰਨੀਆਂ ਛੱਡ ਦੇ, ਤੈਨੂੰ ਲੋੜ ਨਹੀਂ ਚੋਰੀ ਕਰਨ ਦੀ, ਤੈਨੂੰ ਮੈਂ ਆਪਦੇ ਰਾਜ ਮਹਿਲ ਦਾ ਵਜ਼ੀਰ ਥਾਪਦਾ। ਆਖੋ ਸਤਨਾਮ। ਤੂੰ ਇੱਥੇ ਰਹਿ, ਜੋ ਤੈਨੂੰ ਚਾਹੀਦਾ ਧਨ ਮਾਲ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਕਹਿੰਦਾ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਉਹ ਭਲਿਆ ਕਦੇ ਬਚਨ ਮੰਨ ਕੇ ਤਾਂ ਵੇਖ, ਫਿਰ ਤੈਨੂੰ ਪਤਾ ਲੱਗੇਗਾ ਕਿ ਗੁਰੂ ਨਾਨਕ ਦੇ ਬਚਨਾਂ ਵਿੱਚ ਕਿੰਨੀ ਕੁ ਤਾਕਤ ਹੈ। ਆਖੋ ਸਤਨਾਮ। ਸਮਝਾਇਆ ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ, ਕਿ ਇੱਕ ਦਿਨ ਕਾਦੇ ਲਈ ਕਰਦਾ, ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ। ਸਦਾ ਕਾਇਮ ਰਹਿਣਾ ਰਹਿਣ ਵਾਲਾ ਤੇ ਉਹ ਹੈ ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਭ ਨਿਧੇਸੀ। ਸਾਰੇ ਸੁੱਖ ਤੇ ਜਗਤ ਦੇ ਸਾਰੇ ਨੌ ਖਜ਼ਾਨੇ ਉਹੀ ਨਿਰੰਕਾਰ ਦੇਣ ਵਾਲਾ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਜੋ ਸਭ ਜੀਵਾਂ ਦਾ ਜਨਮ ਮਰਨ ਨਾਸ ਕਰਨ ਵਾਲਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।